ਇਹ ਤੇ ਆਗਿਆ ਸਤਿਗੁਰਾਂ ਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕਰ ਦਿੱਤੀ। ਅਠਾਰਾਂ ਸਾਲ ਦੀ ਆਰਬਲ ਹੈ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਉਸ ਵਕਤ, ਕਿਉਂਕਿ ਪੰਦਰਾਂ ਸੌ ਤੇ ਇਕਿਆਸੀ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤਖਤ ਤੇ ਬੈਠੇ ਤੇ ਪੰਦਰਾਂ ਸੌ ਇਕਿਆਸੀ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਸਰੀਰਕ ਚੋਲਾ ਤਿਆਗਿਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਆ, ਉਹ ਪੰਦਰਾਂ ਸੌ ਤੇ ਚੌਂਤੀ ਦਾ ਹੈ ਤੇ ਪੰਦਰਾਂ ਸੌ ਚੌਂਤੀ ਤੋਂ ਲੈ ਕੇ ਪੰਦਰਾਂ ਸੌ ਇਕਿਆਸੀ ਤੱਕ ਜਿਹੜੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਆਰਬਲਾ, ਉਹ ਲਗਭਗ ਪੰਤਾਲੀ ਸਾਲ ਦੇ ਨੇੜੇ ਤੇੜੇ ਬਣਦੀ। ਔਰ ਉਹਦੇ ਵਿੱਚੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਛੱਬੀ ਤੋਂ ਸਤਾਈ ਸਾਲ ਪਹਿਲਾਂ ਸੇਵਾ ਆਪ ਕੀਤੀ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਵਿੱਚ, ਕਿਉਂਕਿ ਬਾਈ ਸਾਲ ਤਾਂ ਮਹਾਰਾਜ ਤਖਤ ਤੇ ਹੀ ਰਹੇ ਗੁਰੂ ਅਮਰਦਾਸ ਜੀ, ਪੰਦਰਾਂ ਸੌ ਬਵੰਜਾ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਤੱਕ। ਫਿਰ ਪੰਦਰਾਂ ਸੌ ਚੁਹੱਤਰ ਤੋਂ ਗੁਰੂ ਰਾਮਦਾਸ ਮਹਾਰਾਜ ਤਖਤ ਤੇ ਬੈਠੇ ਪੰਦਰਾਂ ਸੌ ਇਕਿਆਸੀ ਤੱਕ। ਸਤਿਗੁਰਾਂ ਨੇ ਤਖਤ ਤੇ ਬੈਠ ਕੇ ਜੋ ਅਗਵਾਈ ਕੀਤੀ, ਬਖਸ਼ਿਸ਼ਾਂ ਕੀਤੀਆਂ ਤੇ ਗੁਰਤਾ ਗੱਦੀ ਦਾ ਫੈਸਲਾ ਕਰ ਦਿੱਤਾ, ਜੋ ਕੱਲ ਸੀ ਦਿਹਾੜਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦਾ ਗੁਰਤਾ ਗੱਦੀ ਦਿਵਸ, ਕਿਉਂਕਿ ਸਤਿਗੁਰਾਂ ਨੇ ਸਰੀਰਕ ਹਯਾਤੀ ਦੇ ਵਿੱਚ ਹੁੰਦਿਆਂ ਆਪਣੇ ਸਰੀਰਕ ਚੋਲੇ ਨੂੰ ਤਿਆਗਣ ਤੋਂ ਪਹਿਲਾਂ ਇਹ ਫੈਸਲਾ ਕੀਤਾ। ਔਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ, ਪਹਿਲੇ ਪਾਤਸ਼ਾਹ ਤੋਂ ਲੈ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ, ਇਹ ਨਹੀਂ ਆ ਵੀ ਬਾਅਦ ਵਿੱਚ ਆਖਿਆ ਵੀ ਚਲੋ ਜੀ ਇਹਨਾਂ ਨੂੰ ਮੰਨ ਲਈਏ, ਇਹਨਾਂ ਨੂੰ ਮੰਨ ਲਈਏ, ਨਹੀਂ, ਆਪ ਥਾਪਿਆ। ਜੈਸੇ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਗੁਰੂ ਅੰਗਦ ਦੇਵ ਪਾਤਸ਼ਾਹ ਤੇ ਕਿਰਪਾ ਕੀਤੀ ਤਾਂ ਬਚਨ ਲਿਖਿਆ, ਥਾਪਿਆ ਲਹਿਣਾ ਜੀਵੰਦੇ, ਗੁਰਿਆਈ ਸਿਰ ਛਤਰ ਫਿਰਾਇਆ। ਜੀਵੰਦੇ ਭਾਵ ਕਿ ਆਪਣੀ ਸਰੀਰਕ ਹਯਾਤੀ ਦੇ ਵਿੱਚ ਆਪਣੇ ਹੱਥੀਂ। ਇਹ ਗੁਰੂ ਘਰ ਦੀ ਜਿਹੜੀ, ਤਾਂ ਕਰਕੇ ਕੋਈ ਇਹ ਨਹੀਂ ਸੀ ਕਹਿ ਸਕਦਾ ਵੀ ਨਹੀਂ ਜੀ ਨਹੀਂ, ਇਹ ਚੋਣ ਗਲਤ ਹੋ ਗਈ, ਕਿਉਂਕਿ ਚੋਣ ਉਸ ਦਾਤੇ ਨੇ ਕੀਤੀ ਸੀ ਜਿਹੜੇ ਕਦੀ ਭੁੱਲਦੇ ਨਹੀਂ, ਉਹ ਅਭੁੱਲ ਗੁਰੂ ਕਰਤਾਰ ਹੈ। ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਗੁਰਤਾ ਗੱਦੀ ਦੀ ਦਾਤ ਦਿੱਤੀ ਤਾਂ ਸਾਹਿਬ ਆਪਣੇ ਸੁਪੁੱਤਰ ਨੂੰ ਬਾਬੇ ਪ੍ਰਿਥੀ ਚੰਦ ਨੇ ਬਹੁਤ ਇਸ ਗੱਲ ਲਈ ਝਗੜਾ ਕੀਤਾ, ਰੌਲਾ ਪਾਇਆ, ਕਿਉਂਕਿ ਉਹ ਕਹਿੰਦਾ ਸੀ ਕਿ ਹੱਕ ਮੇਰਾ ਬਣਦਾ। ਔਰ ਆਪਾਂ ਰਾਤ ਵੀ ਇੱਕ ਬੇਨਤੀ ਕੀਤੀ ਸੀ ਕਿ ਗੁਰਤਾ ਗੱਦੀ ਕੋਈ ਪਿਤਾ ਪੁਰਖੀ ਜਾਇਦਾਦ ਨਹੀਂ ਵੀ ਜਿਹੜੀ ਸੁਪੁੱਤਰਾਂ ਨੂੰ ਹੀ ਮਿਲਣੀ ਹੈ। ਆਮ ਦੁਨਿਆਵੀ ਤੇ ਇਹੋ ਹੀ ਚੱਲਦਾ ਨਾ ਵੀ ਜੋ ਵੀ ਬਾਪ ਦੀ ਜਾਇਦਾਦ ਹੈ, ਬਾਪ ਦਾ ਜੋ ਵੀ ਸਾਜੋ ਸਮਾਨ ਹੈ, ਉਹ ਪੁੱਤਰ ਨੂੰ ਹੀ ਮਿਲਣਾ, ਲਾਇਕ ਆ ਨਲਾਇਕ ਆ, ਜੋ ਕੁਝ ਮਰਜ਼ੀ ਉਹਨੂੰ ਹੀ ਮਿਲਣਾ, ਵੀ ਉਹ ਹੀ ਲਏਗਾ ਜੀ। ਲੇਕਿਨ ਗੁਰਤਾ ਗੱਦੀ ਜਿਹੜੀ ਆ ਉਹ ਪਿਤਾ ਪੁਰਖੀ ਜਾਇਦਾਦ ਵਾਲਾ ਵਰਤਾਰਾ ਨਹੀਂ ਸੀ। ਇਹਦੇ ਵਾਸਤੇ ਯੋਗਤਾ, ਜੋ ਉਸ ਯੋਗ ਹੋਏ ਉਹਨਾਂ ਨੂੰ ਇਹ ਦਾਤ ਪ੍ਰਾਪਤ ਹੋਈ। ਬਾਬੇ ਪ੍ਰਿਥੀ ਚੰਦ ਨੇ ਬਥੇਰਾ ਰੌਲਾ ਪਾਇਆ ਵੀ ਮੈਂ ਵੱਡਾ ਹਾਂ, ਛੇ ਸਾਲ ਵੱਡੇ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ, ਬਾਬਾ ਮਹਾਂਦੇਵ ਜੀ ਤੋਂ ਤਿੰਨ ਸਾਲ ਵੱਡੇ। ਵੱਡਾ ਹੋਣ ਦੇ ਨਾਤੇ ਆਖਿਆ ਜੀ ਇਹ ਤਾਂ ਮੇਰੀ ਬਣਦੀ ਹੈ ਜੀ, ਮੈਂ ਇਹਦਾ ਮਾਲਕ ਹਾਂ। ਪਿਛਲੇ ਸਮੇਂ ਹੋ ਗਏ ਪੰਜ ਸੱਤ ਸਾਲ, ਇੱਥੇ ਇੱਕ ਸਰੀਰ ਚੜ੍ਹਾਈ ਕਰ ਗਿਆ ਤੇ ਉਹ ਬਾਅਦ ਵਿੱਚ ਉਹਨਾਂ ਨੇ ਦੱਸਿਆ, ਉਹਨਾਂ ਦੀ ਪਹਿਲਾਂ ਤਾਂ ਸੰਸਕਾਰ ਵੇਲੇ ਜਿੰਨਾ ਚਿਰ ਉਹ ਬਜ਼ੁਰਗ ਜਿਉਂਦਾ ਰਿਹਾ, ਪੁੱਤਾਂ ਨੇ ਆ ਕੇ ਹਾਲ ਤੱਕ ਨਾ ਪੁੱਛਿਆ। ਸੇਵਾ ਧੀ ਕਰਦੀ ਰਹੀ, ਜਵਾਈ ਸੰਭਾਲਦਾ ਰਿਹਾ। ਜਦੋਂ ਸੰਭਾਲਦੇ ਰਹੇ, ਸੇਵਾ ਕਰਦੇ ਰਹੇ, ਜਿੱਦਣ ਉਹਨੂੰ ਅਗਨ ਭੇਂਟ ਕਰਨਾ ਸੀ ਉਦਣ ਆਖੇ ਨਹੀਂ ਜੀ ਚਿਖਾ ਨੂੰ ਅਗਨੀ ਤਾਂ ਪੁੱਤ ਦਿੰਦੇ ਹੁੰਦੇ। ਤੇ ਉਹ ਜਿਹਨੇ ਸੰਭਾਲਿਆ ਸੀ, ਸੇਵਾ ਕੀਤੀ ਸੀ, ਉਹ ਜਵਾਈ ਜਿਹੜਾ ਸੀ ਉਹ ਪਿੱਛੇ ਖਲੋਤਾ। ਉਦਣ ਵੀ ਅੱਗ ਜੀ ਪੁੱਤ ਨੇ ਦੇਣੀ ਹੈ ਜੀ। ਤੇ ਜੇ ਭੋਗ ਪਿਆ, ਜਿਨ੍ਹਾਂ ਪੁੱਤਾਂ ਨੇ ਕਦੀ ਪੁੱਛਿਆ ਨਹੀਂ ਸੀ ਵੀ ਜਿਉਂਦਾ ਹੈ ਕਿ ਮਰ ਗਿਆ, ਉਦਣ ਆਣੇ ਦਸਤਾਰ ਜੀ ਇਹਨੂੰ ਦਿਓ ਜੀ, ਤੇ ਜੋ ਕੁਝ ਹੈ ਵੇਖੋ ਜੀ ਉਹਦਾ ਮਾਲਕ ਤਾਂ ਪੁੱਤ ਆ। ਸੰਸਾਰਕ ਖੇਡ ਇਦਾਂ ਚੱਲਦੀ ਹੈ ਵੀ ਲਾਇਕ ਏ ਨਲਾਇਕ ਏ ਉਹ ਤਾਂ ਜੀ ਉਹਨੂੰ ਹੀ ਮਿਲਣਾ। ਪਰ ਗੁਰੂ ਘਰ ਦੀ ਜਿਹੜੀ ਹੈ ਉਹ ਖੇਡ ਬੜੀ ਨਿਰਾਲੀ ਤੇ ਵੱਖਰੀ ਹੈ, ਉਹ ਐਸੀ ਨਹੀਂ ਹੈ ਜੋ ਜਗਤ ਵਾਲੀ ਹੈ। ਤਾਂ ਕਰਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਵਚਨ ਲਿਖਿਆ, ਉਹ ਕਹਿੰਦੇ ਦੁਨਿਆਵੀ ਪਾਤਸ਼ਾਹ ਹੋਏ ਦੇ ਮਰੈ ਪੁੱਤੈ ਪਾਤਸ਼ਾਹੀ। ਕਹਿੰਦੇ ਜਿਹੜਾ ਦੁਨਿਆਵੀ ਬਾਦਸ਼ਾਹ ਹੁੰਦਾ, ਜਦੋਂ ਉਹਨੇ ਦੇਣੀ ਆ ਨਾ ਤਖਤ ਦੇਣਾ, ਤਾਂ ਉਹ ਆਪਣੇ ਪੁੱਤ ਨੂੰ ਹੀ ਦੇਣਾ, ਉਹਨੇ ਉਹਨੇ ਲੈਣਾ। ਦੁਨਿਆਵੀ ਪਾਤਸ਼ਾਹ ਹੋਏ ਦੇ ਮਰੈ ਪੁੱਤੈ ਪਾਤਸ਼ਾਹੀ, ਉਹ ਆਪਣੇ ਪੁੱਤ ਨੂੰ ਆਂਦਾ ਵੀ ਹੁਣ ਮੇਰੀ ਥਾਂ ਤੇ ਇਹਨੇ ਬਹਿਣਾ ਜੀ।
ਔਰ ਸਾਰੇ ਬੰਦੇ ਉਸ ਗੱਲ ਨੂੰ ਕਹਿੰਦੇ ਜੀ ਬਿਲਕੁਲ ਠੀਕ ਕੀਤਾ। ਪਰ ਇਹ ਸਤਿਗੁਰਾਂ ਦੇ ਘਰ ਵਿੱਚ ਸੀ ਜਦੋਂ ਇਹ ਹੋਇਆ, ਤਾਂ ਕਰਕੇ ਪਹਿਲੀ ਵਾਰ ਹੋਇਆ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਇੱਕ ਸੰਸਾਰੀ ਪੁੱਤਰ ਹੋਣ ਦੇ ਨਾਤੇ ਉਹਨਾਂ ਨੂੰ ਤਖਤ ਵੀ ਮਿਲਿਆ। ਤਾਂ ਇਹ ਬਚਨ ਜਿਹੜਾ ਹੈ ਉਲਟਾ ਖੇਲ ਖਸਮ ਦਾ, ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਹੈ, ਉਲਟਾ ਖੇਲ ਖਸਮ ਦਾ ਉਲਟੀ ਗੰਗ ਸਮੁੰਦਰ ਸਮਾਵੈ, ਦਿੱਤਾ ਲਈਐ ਆਪਣਾ ਅਣ ਦਿੱਤਾ ਕਿਛ ਹੱਥ ਨਾ ਆਵੈ, ਫਿਰ ਆਈ ਘਰ ਅਰਜਣੇ ਪੁੱਤ ਸੰਸਾਰੀ ਗੁਰੂ ਕਹਾਵੈ। ਜਾਣ ਨਾ ਦੇਸਾਂ ਸੋਢੀਆਂ ਹੋਰਸ ਅਜਰ ਨਾ ਜਰਿਆ ਜਾਵੈ, ਘਰ ਹੀ ਕੀ ਵਥ ਘਰੇ ਰਹਾਵੈ। ਹੁਣ ਇਹ ਇੱਕ ਪੌੜੀ ਵਿੱਚ ਦੋਨੋਂ ਚੀਜ਼ਾਂ ਕਹਿ ਦਿੱਤੀਆਂ। ਇੱਕ ਤਾਂ ਪੁੱਤ ਸੰਸਾਰੀ ਜਿਹੜਾ ਫਿਰ ਆਈ ਘਰ ਅਰਜਣੇ ਪੁੱਤ ਸੰਸਾਰੀ ਗੁਰੂ ਕਹਾਵੈ, ਵੀ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਸੰਸਾਰਕ ਰੂਪ ਵਿੱਚ ਵੀ ਜੇ ਰਿਸ਼ਤਾ ਵੇਖੇ ਤਾਂ ਪੁੱਤਰ ਸਨ ਗੁਰੂ ਰਾਮਦਾਸ ਜੀ ਦੇ। ਔਰ ਇਹ ਪਹਿਲੀ ਮਰਤਬਾ ਹੋਇਆ ਵੀ ਪੁੱਤਰ ਨੂੰ ਤਖਤ ਮਿਲਿਆ, ਪਰ ਉਹਦੇ ਲਈ ਕਸਵੱਟੀ ਉਹ ਸੀ ਜੋ ਸੇਵਕਾਂ ਲਈ ਹੋਈ। ਔਰ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਤਖਤ ਦੇ ਦਿੱਤਾ, ਬਾਬੇ ਪ੍ਰਿਥੀ ਚੰਦ ਨੇ ਝਗੜਾ ਪਾਇਆ ਤੇ ਮਹਾਰਾਜ ਗੁਰੂ ਰਾਮਦਾਸ ਜੀ ਨੂੰ ਇਹ ਬਚਨ ਕਹਿਣੇ ਪਏ, ਕਾਹੇ ਪੂਤ ਝਗਰਤ ਹੋ ਸੰਗ ਬਾਪ। ਕਹਿੰਦੇ ਐ ਪੁੱਤਰਾ ਕਿਉਂ ਆਪਣੇ ਬਾਪ ਪਿਤਾ ਦੇ ਨਾਲ ਝਗੜਾ ਪਾਉਣਾ, ਝਗੜਦਾ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਜਿਨ੍ਹਾਂ ਦਾ ਪੈਦਾ ਜਣਿਆ ਤੂੰ ਹੈ, ਤੈਨੂੰ ਪਾਲਿਆ ਪੋਸਿਆ, ਤਿਨ ਸਿਉ ਝਗਰਤ ਪਾਪ। ਕਹਿੰਦੇ ਉਸ ਮਾਂ-ਬਾਪ ਦੇ ਨਾਲ ਲੜਦਾ, ਉਸ ਪਿਤਾ ਨਾਲ ਲੜਦਾ ਹੈ, ਇਹ ਇੱਕ ਬੜਾ ਵੱਡਾ ਗੁਨਾਹ ਹੈ, ਬੜਾ ਵੱਡਾ ਪਾਪ ਹੈ ਜਨਮ ਦੇਣ ਵਾਲਿਆਂ ਦੇ ਨਾਲ ਝਗੜਾ ਪਾਉਣਾ। ਤਿਨ ਸਿਉ ਝਗਰਤ ਪਾਪ। ਕਹਿੰਦੇ ਜਿਹੜੇ ਧਨ ਦਾ ਤੂੰ ਗਰਬ ਕਰਦਾ, ਹੰਕਾਰ ਕਰਦਾ, ਜਿਸ ਧਨ ਕਾ ਤੁਮ ਗਰਬ ਕਰਤ ਹੋ ਸੋ ਧਨ ਕਿਸੇ ਨਾ ਆਪ। ਕਹਿੰਦੇ ਉਹ ਧਨ ਜਿਹੜਾ ਉਹ ਕਿਸੇ ਦਾ ਵੀ ਨਹੀਂ ਬਣਿਆ, ਨਾ ਕਿਸੇ ਦੇ ਨਾਲ ਤੁਰਿਆ। ਇਸੇ ਕਰਕੇ ਕਹਿੰਦੇ ਝਗੜਾ ਪਾਉਣ ਦੀ ਥਾਂ ਤੇ ਤੂੰ ਇਸ ਆਗਿਆ ਨੂੰ ਮੰਨ, ਹੁਕਮ ਨੂੰ ਮੰਨ। ਪਰ ਜਦੋਂ ਨਾ ਹਟਿਆ ਮਹਾਰਾਜ ਫਿਰ ਆਪਣੇ ਸੁਪੁੱਤਰ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਨਾਲ ਲੈ ਕੇ ਤੇ ਕੁਝ ਗੁਰਸਿੱਖ ਨੇ ਉਹਨਾਂ ਨੂੰ ਲੈ ਕੇ ਮਹਾਰਾਜ ਗੋਇੰਦਵਾਲ ਸਾਹਿਬ ਆ ਗਏ।
ਜਦੋਂ ਗੋਇੰਦਵਾਲ ਸਾਹਿਬ ਆਏ ਤੇ ਪਹੁੰਚੇ ਨੇ ਤੇ ਰਾਤ ਉੱਥੇ ਆ ਕੇ ਪਰਿਵਾਰ ਨੂੰ ਮਿਲੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਖਾਸ ਆਗਿਆ ਕੀਤੀ ਵੀ ਤੁਸੀਂ ਤਖਤ ਤੇ ਬੈਠਣਾ ਤੇ ਅੰਮ੍ਰਿਤਸਰ ਸਾਹਿਬ ਨੂੰ ਸਰੋਵਰ, ਕਿਉਂਕਿ ਖੁਦਾਈ ਬਹੁਤ ਹੋ ਚੁੱਕੀ ਸੀ, ਕਹਿੰਦੇ ਉਹਨੂੰ ਪੱਕਿਆਂ ਕਰਾਉਣਾ ਤਾਲ ਨੂੰ। ਇਹ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਹੁਕਮ ਸੀ ਤੇ ਮੇਰੀ ਇੱਛਾ ਹੈ ਇਹ ਕਾਰਜ ਤੁਸੀਂ ਕਰਨੇ ਨੇ ਔਰ ਉਸ ਤਾਲ ਦੇ ਵਿੱਚ, ਸਰੋਵਰ ਦੇ ਵਿੱਚ ਹਰੀ ਮੰਦਰ ਬਣਾਉਣਾ ਹੈ, ਅਸਥਾਨ ਸਥਾਪਨ ਕਰਨਾ ਹੈ। ਇਹ ਗੁਰੂ ਰਾਮਦਾਸ ਮਹਾਰਾਜ ਜੀ ਆਗਿਆ ਕੀਤੀ। ਇੱਕ ਰਾਤ ਮਹਾਰਾਜ ਰਹੇ ਨੇ ਗੁਰੂ ਰਾਮਦਾਸ ਪਾਤਸ਼ਾਹ ਗੋਇੰਦਵਾਲ ਸਾਹਿਬ ਆ ਕੇ, ਤੇ ਅੱਜ ਦਾ ਜਿਹੜਾ ਦਿਨ ਚੜ੍ਹਿਆ, ਜਦੋਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਪਹਿਲਾਂ ਬੌਲੀ ਸਾਹਿਬ ਇਸ਼ਨਾਨ ਕੀਤਾ। ਇਸ਼ਨਾਨ ਕੀਤਾ, ਫਿਰ ਉਸ ਮਾਲਕ ਦੀ ਯਾਦ ਵਿੱਚ ਜੁੜੇ। ਆਸਾ ਕੀ ਵਾਰ ਦਾ ਕੀਰਤਨ ਬੈਠ ਕੇ ਸੁਣਿਆ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ। ਆਸਾ ਕੀ ਵਾਰ ਦਾ ਕੀਰਤਨ ਸੁਣਿਆ। ਉਹਦੇ ਤੋਂ ਬਾਅਦ ਸਤਿਗੁਰਾਂ ਨੇ ਤਿਆਰੀ ਕੀਤੀ ਵੀ ਅਸੀਂ ਹੁਣ ਸਰੀਰਕ ਚੋਲਾ ਤਿਆਗਣਾ। ਤੋ ਸੰਗਤ ਦੇ ਤਾਈਂ ਉਪਦੇਸ਼ ਦਿੱਤਾ, ਬੀਬੀ ਭਾਨੀ ਨੂੰ ਸ਼ਾਬਾਸ਼ ਦਿੱਤੀ ਬਈ ਤੁਸੀਂ ਜਿੱਥੇ ਆਪ ਰਜਾ ਦੇ ਵਿੱਚ ਰਹੇ, ਹੁਕਮ ਵਿੱਚ ਚੱਲੇ, ਗੁਰੂ ਸਪੁੱਤਰੀ ਹੋ ਕੇ ਉਹ ਮਾਣ ਨਹੀਂ ਰੱਖਿਆ ਆਪਣੇ ਮਨ ਦੇ ਵਿੱਚ, ਤੇ ਕਹਿੰਦੇ ਤੁਹਾਨੂੰ ਵੀ ਸ਼ਾਬਾਸ਼ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਆਗਿਆ ਕਰਕੇ ਬਾਬਾ ਮੋਹਰੀ ਜੀ ਹੋਣਾਂ ਸਭਨਾਂ ਤਾਈਂ ਆਖਿਆ ਵੀ ਇਹਨਾਂ ਨੂੰ ਸਾਡਾ ਸਰੂਪ ਜਾਣਨਾ, ਸਾਡੇ ਤੇ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ, ਅੰਤਰ ਨਹੀਂ, ਕਿਉਂਕਿ ਗੁਰਤਾ ਗੱਦੀ ਦੀ ਮਰਿਆਦਾ ਤੋਂ ਨਿਭਾ ਚੁੱਕੇ ਸਨ ਇੱਕ ਦਿਨ ਪਹਿਲੇ। ਉਹ ਹੁਣ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਆਪਣਾ ਸਰੀਰਕ ਚੋਲਾ ਗੁਰੂ ਗੁਰੂ ਜਪਦਿਆਂ ਤਿਆਗ ਦਿੱਤਾ, ਤਾਂ ਸਤਿਗੁਰੂ ਮਹਾਰਾਜ ਜੀ ਦੇ ਸਰੀਰਕ ਚੋਲੇ ਨੂੰ ਤਿਆਗਣ ਤੋਂ ਬਾਅਦ ਸਤਿਗੁਰਾਂ ਦੇ ਮੁਬਾਰਕ ਸਰੀਰ ਦਾ ਜਿਹੜਾ ਸੰਸਕਾਰ ਸੀ, ਅਗਨ ਭੇਂਟ, ਉਹ ਬਿਆਸਾ ਦਰਿਆ ਦੇ ਕੰਢੇ ਕੀਤਾ ਗਿਆ, ਜਿੱਥੇ ਅੱਜ ਆਪਾਂ ਨਾ ਹੁਣ ਉਹ ਜਗ੍ਹਾ ਬਣਾ ਦਿੱਤੀ ਗਈ ਹੈ ਜਿੱਥੇ ਕੋਈ ਬਿਰਧ ਸਰੂਪ ਜਾਂ ਬਿਰਧ ਪੋਥੀ ਸਾਹਿਬ ਜਾਂ ਗੁਟਕਾ ਸਾਹਿਬ, ਇਸ ਤਰ੍ਹਾਂ ਜਿਤਨਾ ਵੀ ਗੁਰਬਾਣੀ ਦੇ ਨਾਲ ਸੰਬੰਧਿਤ ਪੋਥੀ ਸਾਹਿਬ ਹੈ, ਗ੍ਰੰਥ ਹੈ, ਉਹਨਾਂ ਨੂੰ ਬਿਰਧ ਜਿਹੜੀ ਹੈ ਸਮੱਗਰੀ, ਉਹਨੂੰ ਉੱਥੇ ਅਗਨ ਭੇਂਟ ਕੀਤਾ ਜਾਂਦਾ। ਤਾਂ ਉੱਥੇ ਬਿਆਸਾ ਦਰਿਆ ਦੇ ਕੰਢੇ ਹੀ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦਾ ਵੀ, ਗੁਰੂ ਅਮਰਦਾਸ ਮਹਾਰਾਜ ਦਾ ਵੀ ਸੰਸਕਾਰ ਉੱਥੇ ਹੀ, ਸਰੀਰ ਦਾ ਅਗਨ ਭੇਂਟ ਉੱਥੇ ਕੀਤਾ ਗਿਆ, ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਵੀ ਮੁਬਾਰਕ ਸਰੀਰ ਨੂੰ ਅਗਨ ਭੇਂਟ ਜਿਹੜਾ ਉੱਥੇ ਕੀਤਾ ਗਿਆ।
ਬਾਬੇ ਪ੍ਰਿਥੀ ਚੰਦ ਨੂੰ ਪਤਾ ਲੱਗਾ ਤੇ ਉਹ ਟੱਬਰ ਲੈ ਕੇ ਤੇ ਗੋਇੰਦਵਾਲ ਸਾਹਿਬ ਪਹੁੰਚ ਗਿਆ। ਉਹਨੇ ਇਲਜ਼ਾਮ ਸਾਜ਼ੀ ਕੀਤੀ ਬਈ ਇਹ ਜੀ ਵੇਖੋ, ਕੱਲ੍ਹ ਤਾਂ ਚੰਗੇ ਭਲੇ ਉੱਥੋਂ ਆਏ ਨੇ ਤੇ ਰਾਤ ਇੱਕ ਰਹੇ ਤੇ ਇੱਥੇ ਏਡੀ ਛੇਤੀ ਕੀ ਹੋ ਗਿਆ? ਕਈ ਤਰ੍ਹਾਂ ਦੇ ਇਲਜ਼ਾਮ ਲਾਏ। ਲੇਕਿਨ ਉੱਥੇ ਬਾਬਾ ਮੋਹਰੀ ਜੀ ਨੇ ਬਾਬਾ ਪ੍ਰਿਥੀ ਚੰਦ ਨੂੰ ਝਾੜ ਪਾਈ ਵੀ ਕੁਛ ਤੇ ਹੋਸ਼ ਕਰ, ਵੀ ਤੂੰ ਕੇਵਲ ਉਹਨਾਂ ਨੂੰ ਦੁਨਿਆਵੀ ਪਿਤਾ ਦੀ ਨਜ਼ਰ ਨਾਲ ਵੇਖਦਾ। ਫਿਰ ਆਪ ਜੀ ਜਦੋਂ ਦੋ ਸਵਈਏ ਪੜ੍ਹੋਗੇ ਚੌਦਾਂ ਸੌ ਤੇ ਨੌ ਅੰਗ ਦੇ ਉੱਤੇ, ਜਿਹੜੇ ਗਿਆਰਾਂ ਭੱਟਾਂ ਨੇ ਸਵਈਏ ਉਚਾਰਨ ਕੀਤੇ, ਉਹਦੇ ਵਿੱਚੋਂ ਇੱਕ ਭੱਟ ਨੇ ਹਰਬੰਸ ਜੀ, ਔਰ ਉਹਨਾਂ ਦੇ ਦੋ ਹੀ ਸਵਈਏ ਨੇ, ਔਰ ਦੋਨੋਂ ਸਵਈਏ ਉਹਨਾਂ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਰੀਰਕ ਚੋਲੇ ਨੂੰ ਤਿਆਗਣ, ਜੋਤੀ ਜੋਤ ਸਮਾਉਣ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਤਖਤ ਤੇ ਬੈਠਣ, ਇਹਨਾਂ ਦੋਨਾਂ ਘਟਨਾਵਾਂ ਦਾ ਜ਼ਿਕਰ ਆਪਣੇ ਦੋਨਾਂ ਸਵਈਆਂ ਵਿੱਚ ਕੀਤਾ। ਔਰ ਇਹ ਅਖੀਰਲੇ ਸਵਈਏ ਨੇ। ਇਹਦੇ ਤੋਂ ਬਾਅਦ ਫਿਰ ਚੌਦਾਂ ਸੌ ਦਸ ਤੇ ਅੱਗੋਂ ਵਾਰਾਂ ਤੇ ਵਧੀਕ ਬਾਣੀ ਜਿਹੜੀ ਉਹ ਆਰੰਭ ਹੋ ਜਾਂਦੀ। ਤੋ ਭੱਟ ਹਰਬੰਸ ਜੀ ਜਦੋਂ ਪਹਿਲਾ ਸਵਈਆ ਕਹਿੰਦੇ ਨੇ, ਉਹ ਕਹਿੰਦੇ ਨੇ ਅਜੈ ਜਲ ਅਟਲ ਸੰਗਤ ਸਭ ਨਾਵੈ। ਅਜੈ ਗੰਗ ਜਲ ਅਟਲ ਸਿੱਖ ਸੰਗਤ ਸਭ ਨਾਵੈ। ਕਹਿੰਦੇ ਮਹਾਰਾਜ ਜੀ ਦੇ ਘਰ ਵਿੱਚ ਅਟਲ ਐਸਾ, ਉਹਨਾਂ ਨੇ ਗੰਗਾ ਜਲ ਨਾਲ ਤਸ਼ਬੀਹ ਤਾਂ ਦਿੱਤੀ ਏ ਕਿਉਂਕਿ ਉੱਥੇ ਲੋਕ ਇਸ਼ਨਾਨ ਕਰਦੇ। ਕਹਿੰਦੇ ਗੁਰੂ ਘਰ ਵਿੱਚ ਨਿਰਮਲ ਜਲ ਰਹਿਮਤ ਦਾ ਹਰ ਵਕਤ ਪਿਆ ਵਰਸਦਾ। ਅਜੈ ਗੰਗ ਜਲ ਅਟਲ ਸਿੱਖ ਸੰਗਤ ਸਭ ਨਾਵੈ, ਜਿਹਦੇ ਵਿੱਚ ਸੰਗਤ ਇਸ਼ਨਾਨ ਕਰਦੀ। ਨਿਤ ਪੁਰਾਣ ਬਾਚੀਐ ਵੇਦ ਬ੍ਰਹਮਾ ਮੁਖ ਗਾਵੈ। ਔਰ ਜਿਸ ਮਾਲਕ ਦੇ ਦਰਬਾਰ ਦੇ ਵਿੱਚ ਅਨੇਕਾਂ ਵੇਦਾਂ ਦੀ ਰਚਨਾ ਕਰਨ ਵਾਲੇ ਬ੍ਰਹਮਾ ਵੀ ਕਹਿੰਦੇ ਉਸਤਤ ਕਰਦਾ ਉਸ ਮਾਲਕ ਦੀ। ਨਿਤ ਪੁਰਾਣ ਬਾਚੀਐ ਵੇਦ ਬ੍ਰਹਮਾ ਮੁਖ ਗਾਵੈ, ਅਜੈ ਚਵਰ ਸਿਰ ਢੁੱਲੈ। ਤੇ ਸਤਿਗੁਰਾਂ ਦੇ ਸੀਸ ਤੇ ਉਹ ਸਦਾ ਰਹਿਣ ਵਾਲਾ ਜਿਹੜਾ ਚਵਰ ਆ ਉਹ ਪਿਆ ਝੁੱਲਦਾ ਹੈ। ਅਜੈ ਚਵਰ ਸਿਰ ਢੁੱਲੈ ਨਾਮ ਅੰਮ੍ਰਿਤ ਮੁਖ ਲਿਓ, ਗੁਰ ਅਰਜੁਨ ਸਿਰ ਛਤਰ, ਗੁਰ ਅਰਜੁਨ ਸਿਰ ਛਤਰ ਆਪ ਪਰਮੇਸ਼ਰ ਦਿਓ। ਤੇ ਫਿਰ ਅਗਲਾ ਬਚਨ ਜਿਹੜਾ ਆਖਿਓ ਨੇ, ਕਹਿੰਦੇ ਵੀ ਕੌਣ ਕਹਿੰਦਾ ਵੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਕਿਉਂਕਿ ਬਾਬਾ ਪ੍ਰਿਥੀ ਚੰਦ ਇਹ ਗੱਲ ਕਹਿੰਦਾ ਸੀ ਬਈ ਇਹਨਾਂ ਨੇ ਮਾਰਿਆ, ਪਰ ਉਹਨਾਂ ਵੇਖੋ ਇਹਦੀ ਵਿਆਖਿਆ ਕੈਸੀ ਕੀਤੀ। ਮਿਲ ਨਾਨਕ ਅੰਗਦ ਅਮਰ ਗੁਰ, ਗੁਰ ਰਾਮਦਾਸ ਹਰ ਪੈ ਗਇਓ। ਕਹਿੰਦੇ ਉਸ ਹਰੀ ਦੇ ਘਰ ਚਲੇ ਗਏ।
ਹਰਬੰਸ ਜਗਤ ਜਸ ਸੰਚਰੋ, ਸੋ ਕਵਨ ਕਹੈ ਸ੍ਰੀ ਗੁਰ ਮੋਇਓ। ਸੰਚਰੋ ਦਾ ਅਰਥ ਹੈ ਪਸਰ ਰਿਹਾ, ਵੀ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਉਹ ਤਾਂ ਜਗਤ ਉੱਤੇ ਪਸਰੇ ਵੀ ਗੁਰੂ ਰਾਮਦਾਸ ਗੁਰੂ ਨਾਨਕ ਸਾਹਿਬ ਨੂੰ ਮਿਲੇ। ਮਿਲ ਨਾਨਕ ਅੰਗਦ ਅਮਰ ਗੁਰ, ਗੁਰੂ ਨਾਨਕ ਗੁਰੂ ਅਮਰਦਾਸ ਪਾਤਸ਼ਾਹ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਮਿਲ ਕੇ, ਮਿਲ ਨਾਨਕ ਅੰਗਦ ਅਮਰ ਗੁਰ, ਗੁਰ ਰਾਮਦਾਸ ਹਰ ਪੈ ਗਇਓ, ਉਸ ਹਰੀ ਦੇ ਘਰ। ਹਰਬੰਸ ਜਗਤ ਜਸ ਸੰਚਰੋ, ਕਹਿੰਦੇ ਉਹਨਾਂ ਦਾ ਜਸ, ਉਹਨਾਂ ਦੀ ਵਡਿਆਈ ਉਹ ਜਗਤ ਤੇ ਪਸਰ ਰਹੀ ਹੈ, ਫੈਲ ਰਹੀ ਹੈ, ਉਸੇ ਤਰ੍ਹਾਂ ਚਮਕ ਰਹੀ ਹੈ। ਹਰਬੰਸ ਜਗਤ ਜਸ ਸੰਚਰੋ, ਸੋ ਕਵਨ ਕਹੈ ਸ੍ਰੀ ਗੁਰ ਮੋਇਓ। ਕਹਿੰਦੇ ਕੌਣ ਕਹਿੰਦਾ ਵੀ ਮਾਲਕ ਦੀ ਮ੍ਰਿਤੂ ਹੋਈ ਹੈ? ਫਿਰ ਦੂਜਾ ਸਵਈਆ ਉਹ ਕਹਿੰਦੇ ਕਹਿੰਦੇ ਜਦੋਂ ਉਹ ਗਏ ਨੇ ਤਾਂ ਉੱਥੋਂ ਦਾ ਵਰਤਾਰਾ ਕੀ ਹੈ? ਕਹਿੰਦੇ ਦੇਵਪੁਰੀ ਮੈਂ ਗਇਓ, ਆਪ ਪਰਮੇਸ਼ਰ ਭਾਇਓ। ਜਦੋਂ ਮਾਲਕ ਦੇਵਪੁਰੀ ਉਸ ਮਾਲਕ ਦੇ ਘਰ ਗਏ ਤੇ ਪਰਮੇਸ਼ਰ ਨੂੰ ਇਹ ਬਹੁਤ ਚੰਗਾ ਲੱਗਾ, ਉਹਨੂੰ ਭਾਇਆ। ਦੇਵਪੁਰੀ ਮੈਂ ਗਇਓ, ਆਪ ਪਰਮੇਸ਼ਵਰ ਭਾਇਓ, ਹਰ ਸਿੰਘਾਸਣ ਦਿਓ, ਸ੍ਰੀ ਗੁਰ ਤੈਂ ਬੈਠਾਇਓ। ਗੁਰੂ ਰਾਮਦਾਸ ਮਹਾਰਾਜ ਜੀ ਨੂੰ ਸਿੰਘਾਸਣ ਦਿੱਤਾ। ਹਰੀ ਨੇ, ਪਰਮੇਸ਼ਰ ਨੇ ਆਖਿਆ ਆਪ ਜੀ ਇੱਥੇ ਬੈਠੋ, ਉੱਥੇ ਬਿਠਾਇਆ। ਹਰ ਸਿੰਘਾਸਣ ਦਿਓ, ਸ੍ਰੀ ਗੁਰ ਤੈਂ ਬੈਠਾਇਓ, ਰਹਸ ਕੀਓ ਸੁਰਦੇਵ। ਰਹਸ ਦਾ ਅਰਥ ਹੁੰਦਾ ਖੁਸ਼ੀ। ਕਹਿੰਦੇ ਕੀ ਸੁਰ ਕੀ ਦੇਵ, ਸਭ ਨੇ ਇਸ ਚੀਜ਼ ਦੀ ਖੁਸ਼ੀ ਮਨਾਈ। ਰਹਸ ਕੀਓ ਸੁਰਦੇਵ, ਤੋਹੇ ਜਸ ਜੈ ਜੈ ਜੰਪੈ। ਉਹ ਗੁਰੂ ਰਾਮਦਾਸ ਮਹਾਰਾਜ ਦਾ ਜਸ ਕਰਦੇ ਨੇ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਰਹਸ ਕੀਓ ਸੁਰਦੇਵ, ਤੋਹੇ ਜਸ ਜੈ ਜੈ ਜੰਪੈ, ਅਸੁਰ ਗਏ ਤੇ ਭਾਗ, ਪਾਪ ਤਿਨ ਭੀਤਰ ਕੰਪੈ। ਰਾਖਸ਼ ਇਤਿਆਦਿ ਕਹਿੰਦੇ ਦੈਂਤ ਦੌੜ ਗਏ, ਉਹਨਾਂ ਦੇ ਅੰਦਰਲੇ ਪਾਪ ਉਹ ਕੰਬਦੇ ਨੇ ਇਸ ਚੀਜ਼ ਨੂੰ ਲੈ ਕੇ। ਅਸੁਰ ਗਏ ਤੇ ਭਾਗ, ਪਾਪ ਤਿਨ ਭੀਤਰ ਕੰਪੈ। ਤੇ ਮਹਾਰਾਜ ਫਿਰ ਅਖੀਰ ਤੇ ਭੱਟ ਹਰਬੰਸ ਜੀ ਕਹਿੰਦੇ ਉਸ ਮਾਲਕ ਨੇ ਕੀ ਕਿਰਪਾ ਕੀਤੀ, ਰਹਿਮਤ ਕੀਤੀ ਗੁਰੂ ਰਾਮਦਾਸ ਜੀ ਨੇ, ਜਿਹੜਾ ਉਸ ਦਾਤੇ ਨਾਲ ਜੁੜਿਆ ਉਹਦੇ ਸਭ ਪਾਪ ਗੁਨਾਹ ਔਗਣ ਕੱਟ ਦਿੱਤੇ ਗੁਰੂ ਰਾਮਦਾਸ ਜੀ ਨੇ। ਕਾਟੇ ਸੋ ਪਾਪ ਤਿਨ ਨਰਹੁ ਕੇ, ਗੁਰ ਰਾਮਦਾਸ ਜਿਨ ਪਾਇਓ, ਛਤਰ ਸਿੰਘਾਸਣ ਪ੍ਰਿਥਮੀ, ਗੁਰ ਅਰਜੁਨ ਕੋ ਦੇ ਆਇਓ। ਕਹਿੰਦੇ ਮਹਾਰਾਜ ਫਿਰ ਉਹ ਛਤਰ, ਉਹ ਸਿੰਘਾਸਣ ਪ੍ਰਿਥਮੀ ਦਾ ਧਰਤ ਦੇ ਉੱਤੇ ਉਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਦਿੱਤਾ ਤੇ ਆਪ ਮਹਾਰਾਜ ਜੀ ਨੇ ਸਰੀਰਕ ਚੋਲਾ ਤਿਆਗਿਆ। ਤੇ ਇਸੇ ਬਚਨ ਨੂੰ ਜਿਹੜਾ ਆਪਾਂ ਪਹਿਲਾਂ ਸਵਈਆ ਪੜ੍ਹਿਆ, ਹਰਬੰਸ ਜਗਤ ਜਸ ਸੰਚਰੋ ਸੋ ਕਵਣ ਕਹੈ ਸ੍ਰੀ ਗੁਰ ਮੋਇਓ, ਇਸੇ ਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਅੱਧੀ ਪੌੜੀ ਵਿੱਚ ਇਸ ਤਰ੍ਹਾਂ ਕਹਿੰਦੇ ਨੇ, ਕਿ ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜਿਹੜੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਬੈਠ ਕੇ ਜੋਤ ਪੈ ਜਗਾਉਂਦੇ ਨੇ। ਪੌੜੀ ਉਹ ਇੱਥੋਂ ਆਰੰਭ ਕਰਦੇ, ਦਿਚੈ ਪੂਰਬ ਦੇਵਣਾ ਜਿਸ ਦੀ ਵਸਤ ਤਿਸੈ ਘਰ ਆਵੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਰੀਰ ਨੂੰ ਅਗਨ ਭੇਂਟ ਕਰਵਾਇਆ, ਉਹਦੇ ਤੋਂ ਬਾਅਦ ਜਿੱਦਣ ਇਹ ਦਿਨ ਆਇਆ ਨਾ ਵੀ ਸਤਿਗੁਰਾਂ ਦੀ ਦਸਤਾਰਬੰਦੀ ਹੋਣੀ, ਉੱਥੇ ਬੰਸਾਵਲੀ ਨਾਮਾ, ਮਹਿਮਾ ਪ੍ਰਕਾਸ਼, ਇਹਨਾਂ ਗ੍ਰੰਥਾਂ ਅੰਦਰ ਜ਼ਿਕਰ ਹੈ ਵੀ ਦੋ ਦਸਤਾਰਾਂ ਬਾਬਾ ਸ੍ਰੀ ਚੰਦ ਜੀ ਹੋਣਾਂ ਨੇ ਭੇਜੀਆਂ। ਜਦੋਂ ਦੋ ਦਸਤਾਰਾਂ ਭੇਜੀਆਂ ਗਈਆਂ ਤਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਹੋਣਾਂ ਨੇ ਇੱਕ ਦਸਤਾਰ ਜਿਹੜੀ ਹੈ ਜੋ ਸੰਸਾਰੀ ਸੀ, ਵੀ ਦੁਨਿਆਵੀ ਰਸਮ ਜਿਹੜੀ ਉਹਦੇ ਮੁਤਾਬਕ, ਉਹ ਬਾਬੇ ਪ੍ਰਿਥੀ ਚੰਦ ਨੂੰ ਸਜਾਈ ਗਈ। ਲੇਕਿਨ ਜਿਹੜੀ ਗੁਰਿਆਈ ਦੀ ਦਸਤਾਰ ਸੀ ਉਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਦੇਣੀ। ਜਦੋਂ ਉਹ ਦਸਤਾਰ ਬਾਬੇ ਪ੍ਰਿਥੀ ਚੰਦ ਨੂੰ ਸਜਾ ਦਿੱਤੀ, ਦੂਸਰੀ ਦਸਤਾਰ ਹੱਥ ਵਿੱਚ ਲੈ ਕੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਹੋਏ ਨਾ ਗੁਰੂ ਅਰਜਨ ਦੇਵ ਪਾਤਸ਼ਾਹ ਵੱਲ ਨੂੰ, ਤੇ ਬਾਬੇ ਪ੍ਰਿਥੀ ਚੰਦ ਨੇ ਹੋਛਾਪਨ ਕਰਦਿਆਂ ਬਾਬਾ ਬੁੱਢਾ ਸਾਹਿਬ ਜੀ ਦੇ ਹੱਥ ਵਿੱਚੋਂ ਦਸਤਾਰ ਖੋਹ ਲਈ। ਬਾਬਾ ਬੁੱਢਾ ਜੀ ਇਹਦੇ ਤੋਂ ਪਹਿਲਾਂ ਕੁਝ ਕਹਿੰਦੇ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਬਾਬਾ ਜੀ ਕੋਈ ਬਾਤ ਨਹੀਂ, ਵੱਡਾ ਭਰਾ ਹੈ, ਮਿਲ ਕੇ ਰਵਾਂਗੇ, ਇਹਨਾਂ ਨੂੰ ਕਹੋ ਦਵੈਸ਼ ਈਰਖਾ ਵੈਰ ਵਿਰੋਧ ਵਾਲੇ ਪਾਸੇ ਨਾ ਆਉਣ, ਕੋਈ ਗੱਲ ਨਹੀਂ, ਦਸਤਾਰ ਇਹਨਾਂ ਸਜਾ ਲਈ, ਆਪਾਂ ਸਜਾ ਲਈ, ਕੋਈ ਕਿਹੜਾ ਫਰਕ ਹੈ। ਪਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਇੱਕ ਬਚਨ ਆਖਿਆ, ਕਹਿੰਦੇ ਪ੍ਰਿਥੀ ਚੰਦ ਚੇਤਾ ਰੱਖੀਂ, ਗੁਰਿਆਈ ਦੀ ਦਾਤ ਕੇਵਲ ਦਸਤਾਰਾਂ ਨਾਲ ਨਹੀਂ ਮਿਲਦੀ, ਇਹ ਤਾਂ ਜੋਤ ਆ, ਤੇ ਜਿੱਥੇ ਮਾਲਕ ਨੇ ਆਪਣਾ ਆਪਾ ਰੱਖਿਆ, ਜੋਤ ਟਿਕਾਈ ਆ, ਸੰਗਤ ਨੇ ਉੱਥੇ ਨਿਵਣਾ ਆ ਕੇ ਉੱਥੇ ਨਮਸਕਾਰ ਕਰਨੀ। ਤਾਂ ਉਹ ਬੰਸਾਵਲੀ ਨਾਮੇ ਵਿੱਚ ਲਿਖਿਆ ਹੈ ਕਿ ਮਰਨੇ ਦੀ ਪੱਗ ਪਿਰਥੀਏ ਬੱਧੀ, ਗੁਰਿਆਈ ਦੀ ਗੁਰ ਅਰਜਨ ਲੱਧੀ। ਕਹਿੰਦੇ ਗੁਰਿਆਈ ਦੀ ਜਿਹੜੀ ਦਸਤਾਰ ਆ ਉਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਪ੍ਰਾਪਤ ਹੋਈ। ਤੋ ਸਤਿਗੁਰਾਂ ਨੇ ਜਿੱਥੇ ਆਪਣੇ ਸਰੀਰਕ ਚੋਲੇ ਨੂੰ ਤਿਆਗਿਆ ਔਰ ਜੋਤ ਰਾਮਦਾਸ ਗੁਰੂ ਜਗ ਤਾਰਨ ਕੋ ਗੁਰ ਜੋਤ ਅਰਜਨ ਮਾਹੇ ਧਰੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਵਿੱਚ ਟਿਕਾ ਕੇ ਆਪ ਸਤਿਗੁਰਾਂ ਨੇ ਆਪਣੇ ਪੰਜ ਭੂਤਕ ਸਰੀਰਕ ਚੋਲੇ ਨੂੰ ਜਿਹੜਾ ਉਹ ਤਿਆਗ ਦਿੱਤਾ।
ਔਰ ਜੋ ਜਿਸ ਧਰਤ ਤੇ ਗੁਰੂ ਅਮਰਦਾਸ ਜੀ ਨੇ ਸਿੱਖਿਆ ਦਿੱਤੀ ਸੱਤ ਬਾਣੀ ਰਾਹੀਂ, ਉਸੇ ਮੁਤਾਬਕ ਕਿਸੇ ਹੋਰ ਪਾਸੇ ਸਤਿਗੁਰਾਂ ਦੇ ਜਿਹੜਾ ਅੰਗੀਠਾ ਸਾਹਿਬ ਉਹ ਲੈ ਕੇ ਨਹੀਂ ਗਏ, ਉਸ ਨੂੰ ਇਕੱਤਰ ਕਰਕੇ ਉਸੇ ਬਿਆਸਾ ਦਰਿਆ ਦੇ ਵਿੱਚ ਹੀ ਜਿਹੜਾ ਉਹ ਪਾ ਦਿੱਤਾ ਗਿਆ। ਇਹ ਇਤਿਹਾਸ ਜਦੋਂ ਪੜ੍ਹਾਂਗੇ ਵੀ ਜਿਹੜੇ ਗੁਰੂ ਸਾਹਿਬਾਨ ਜੀ ਨੇ ਜਿੱਥੇ ਸਰੀਰਕ ਚੋਲਾ ਤਿਆਗਿਆ, ਅੰਗੀਠਾ ਜਿਹੜਾ ਸੰਭਾਲ ਕੇ ਉੱਥੇ ਨੇੜੇ ਵਗਦੇ ਦਰਿਆ ਜਾਂ ਨਦੀ ਦੇ ਵਿੱਚ ਜਲ ਪ੍ਰਵਾਹ ਕਰ ਦਿੱਤਾ ਗਿਆ। ਤੋ ਜਿੱਥੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੋਤੀ ਜੋਤ।